ਦੇਖੋ ਜੀ, ਮੈਂ ਹੁਣੀ ਹੁਣੀ ਆਪਦੇ ਨੋਮੀਨੇਸ਼ਨ ਪੇਪਰ ਬਠਿੰਡਾ ਲੋਕ ਸਭਾ ਹਲਕੇ ਵਾਸਤੇ ਫਾਈਲ ਕਰਕੇ ਆਇਆ ਬਤੌਰ ਕਾਂਗਰਸ ਦੇ ਉਮੀਦਵਾਰ ਵਾਸਤੇ, ਤੇ ਮੈਨੂੰ ਖੁਸ਼ੀ ਹੈ ਕਿ ਮੈਂ ਸਾਰੀ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ, ਜਿਹਦੇ ਵਿੱਚ ਰਾਜਾ ਵੜਿੰਗ ਜੀ ਉਚੇਚੇ ਤੌਰ ਤੇ ਮੇਰੇ ਨੋਮੀਨੇਸ਼ਨ ਫਾਈਲ ਕਰਨ ਵਾਸਤੇ ਇੱਥੇ ਆਏ, ਨਾਲ ਬਲਕੌਰ ਸਿੰਘ ਸਿੱਧੂ, ਜਿਹੜੇ ਕਿ ਸਿੱਧੂ ਮੂਸੇਵਾਲੇ ਦੇ ਫਾਦਰ ਨੇ, ਉਹਨਾਂ ਨੇ ਵੀ ਟਾਈਮ ਕੱਢ ਕੇ ਮੈਨੂੰ ਇੱਥੇ ਆਸ਼ੀਰਵਾਦ ਦੇਣ ਵਾਸਤੇ ਇੱਥੇ ਪਹੁੰਚੇ ਹੈ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਸਾਰੀ ਮੇਰੀ ਆਪਦੀ ਕਾਂਗਰਸ ਦੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਬਠਿੰਡੇ ਦੀ ਦਾ, ਤੇ ਸਾਰੇ ਹੀ ਕਾਂਗਰਸ ਦੇ ਵਰਕਰ ਸਾਹਿਬਾਨ ਦਾ ਮੈਂ ਧੰਨਵਾਦ ਕਰਦਾ।
ਸਿੱਧੂ ਮੂਸੇਵਾਲਾ ਪਹਿਲਾਂ ਨਾਰਾਜ਼ ਸੀ ਜੀ, ਹੁਣ ਤੁਹਾਡੇ ਨਾਲ ਚੱਲ ਰਹੇ ਨੇ, ਕਿੱਦਾਂ ਦਾ ਤੁਹਾਨੂੰ ਲੱਗਦਾ ਹੈ?
ਨਹੀਂ, ਨਾਰਾਜ਼ਗੀ ਮੀਡੀਆ 'ਚ ਲੱਗਦੀ ਸੀ, ਮੇਰੇ ਨਾਲ ਕਦੇ ਨਾਰਾਜ਼ ਨਹੀਂ ਹੋਈ।
ਹੁਣ ਸਰ, ਤੁਸੀਂ ਨੋਮੀਨੇਸ਼ਨ ਆਪ ਦਾਖਲ ਕਰਤੇ, ਹੁਣ ਫਿਰ ਚੋਣ ਮੁਹਿੰਮ ਨੂੰ ਪੂਰੀ ਤੇਜ਼ ਕੀਤਾ ਜਾਊਗਾ ਅੱਗੇ?
ਬਾਹਲੀ ਤੇਜ਼ ਪਹਿਲਾਂ ਹੀ ਹੋਈ ਪਈ ਹੈ, ਚੌਥੇ ਗੇੜ 'ਚ, ਹੁਣ ਪੰਜਵੇਂ ਤੇ ਪਾ ਜਾਵਾਂਗੇ। ਹਾਂ।
ਸਰ, ਗਰਮੀ ਦੇ ਮੌਸਮ ਵਿੱਚ ਤੁਹਾਡੇ ਵਿੱਚ ਵੀ ਗਰਮੀ ਆ ਗਈ ਹੋਗੀ?
ਮੇਰੇ 'ਚ ਕੋਈ ਗਰਮੀ, ਮੈਂ ਬਹੁਤ ਠੰਡਾ ਬੰਦਾ ਜੀ। ਤੇ ਮੌਸਮ ਨੂੰ ਤੁਸੀਂ ਕੁਛ ਨਹੀਂ ਕਹਿ ਸਕਦੇ, ਮੌਸਮ ਨੇ ਤਾਂ ਆਪਦੇ ਮੁਤਾਬਕ ਚੱਲਣਾ ਹੈ, ਠੀਕ ਹੈ ਨਾ? ਪਰ ਹਾਸੀ ਇੱਕ ਗੱਲ ਦੀ ਜ਼ਰੂਰ ਆਉਂਦੀ ਹੈ ਕਿ ਸਾਨੂੰ ਤਾਂ ਕੋਈ ਗਰਮੀ ਨਹੀਂ ਲੱਗਦੀ, ਪਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਆਪਦੀ ਗੱਡੀ ਦੇ ਉੱਤੇ ਛਤਰੀ ਲਾ ਕੇ ਚੱਲਣ ਦਾ ਬੜਾ ਸ਼ੌਕ ਹੈ, ਕਿਉਂਕਿ ਉਹਨੂੰ ਹੀਟ ਸਟ੍ਰੋਕ ਜਲਦੀ ਹੋ ਜਾਂਦੀ ਹੈ।
ਸਿੱਧੂ ਸਾਹਿਬ, ਇਸ ਵਾਰ ਵੱਡੀ ਜ਼ਿੰਮੇਵਾਰੀ ਹੈ, 9 ਹਲਕਿਆਂ ਦੀ ਜ਼ਿੰਮੇਵਾਰੀ ਤੁਹਾਡੇ ਤੇ ਪੈ ਚੁੱਕੀ ਹੈ ਜੀ।
ਅੱਛੀ ਗੱਲ ਹੈ ਜੀ, ਜਿੰਨੀ ਵੱਡੀ ਜ਼ਿੰਮੇਵਾਰੀ ਉਨੀ ਅੱਛੀ ਪਰਫਾਰਮੈਂਸ ਕਰਿਆ ਕਰਾਂਗੇ। ਹਾਂਜੀ,
ਅੱਛਾ, ਤੁਸੀਂ ਗਰਮੀ ਦੀ ਗੱਲ ਕਰ ਰਹੇ ਹੋ, ਗਰਮੀ ਅੱਗੇ ਹੋਰ ਵਧਣੀ ਹੈਗੀ, ਵੋਟਰਾਂ ਨੂੰ ਫਿਰ ਕਿਵੇਂ ਬਾਹਰ ਕੱਢਣੋਗੇ ਘਰੋਂ? ਤਾਂ ਬਹੁਤ ਘਰੇ ਬੈਠੇ ਰਹਿਣਗੇ।
ਕੱਢਾਂਗੇ। ਲੋਕਾਂ ਨੂੰ ਕੱਢਣ ਦੀ ਲੋੜ ਨਹੀਂ, ਲੋਕਾਂ ਨਾਲ ਜੀਤ ਮਹਿੰਦਰ ਸਿੰਘ ਇਹ ਜਿਹੀ ਚੁੰਬਕ ਹੈ ਕਿ ਫਟਾਫਟ ਨਿਕਲ ਕੇ ਆ ਕੇ ਜੀਤ ਮਹਿੰਦਰ ਨੂੰ ਵੋਟਾਂ ਪਾਉਣ ਨੂੰ ਲੋਕੀ ਬਠਿੰਡੇ ਦੇ ਤਿਆਰ ਨੇ।
ਸਿੱਧੂ ਸਾਹਿਬ,
ਅੱਜ ਪੂਰਾ ਪਰਿਵਾਰ ਨਾਲ ਪਹੁੰਚਿਆ ਜੀ, ਤੇ ਕਿਸ ਤਰ੍ਹਾਂ ਦਾ ਲੱਗਿਆ?
ਜੀ।
ਕਿਉਂਕਿ ਇੱਕ ਵੱਖਰਾ
ਬਹੁਤ ਅੱਛਾ ਲੱਗਿਆ ਜੀ। ਦੇਖੋ, ਪਰਿਵਾਰ ਤੁਹਾਡੀ ਸ਼ਕਤੀ ਹੁੰਦਾ ਹੈ, ਠੀਕ ਹੈ ਨਾ?
ਜੀ।
ਬੱਚੇ, ਵਾਈਫ, ਰਿਸ਼ਤੇਦਾਰ, ਇਹ ਤੁਹਾਡੀ ਸਟਰੈਂਥ ਨੇ। ਜੇ ਤੁਹਾਡੇ ਨਾਲ ਖੜੇ ਨੇ, ਮੇਰਾ ਖਿਆਲ ਸਾਨੂੰ ਹੌਸਲਾ ਮਿਲਦਾ। ਜਿਹੋ ਜਿਹਾ ਪਰਿਵਾਰ ਮੇਰਾ ਇਹ ਹੈ, ਉਹੋ ਜਿਹਾ ਮੇਰਾ ਕਾਂਗਰਸ ਦਾ ਪਰਿਵਾਰ ਹੈ, ਜਿਹੜਾ ਤੁਸੀਂ ਅੰਦਰ ਨਹੀਂ ਆਉਣ ਦਿੱਤਾ, ਨਹੀਂ ਤਾਂ ਇੱਥੇ ਹਜ਼ਾਰਾਂ ਦੀ ਗਿਣਤੀ ਵਿੱਚ।
ਨਹੀਂ, ਅਸੀਂ ਨਹੀਂ ਰੋਕਿਆ ਜੀ, ਉਹ ਪ੍ਰਸ਼ਾਸਨ ਦਾ।
ਅਸੀਂ ਮੀਨਸ ਚਲੋ ਜੋ ਵੀ ਹੈ।
ਸਿੱਧੂ ਸਾਹਿਬ, ਤੁਸੀਂ ਗੱਲ ਕੀਤੀ ਹੈ ਬਾਦਲ ਸਾਹਿਬ ਦੀ। ਬਾਦਲ ਸਾਹਿਬ ਇੱਕ ਗੱਲ ਕਹਿ ਰਹੇ ਨੇ, ਸੁਖਬੀਰ ਸਿੰਘ ਬਾਦਲ ਜਿਹੜੇ ਹੈਗੇ ਆ, ਵੀ ਇਕੱਲਾ ਜਿਹੜਾ ਹੈਗਾ ਅਕਾਲੀ ਦਲ ਨੂੰ ਟਾਰਗੇਟ ਕੀਤਾ ਜਾ ਰਿਹਾ, ਆਮ ਆਦਮੀ ਪਾਰਟੀ ਜਿਹੜੀ ਕਾਂਗਰਸ ਇਕਜੁੱਟ ਹੈ, ਭਾਵੇਂ ਪੰਜਾਬ 'ਚ ਅਲੱਗ-ਅਲੱਗ ਚੋਣਾਂ ਲੜ ਰਹੇ ਆ, ਹੋਰਨਾਂ ਸੂਬਿਆਂ 'ਚ ਇੱਕੋ ਨੇ।
ਜੇ ਮੈਂ ਇਹ ਕਹਿ ਦਿਆਂ ਕਿ ਬੀਜੇਪੀ ਤੇ ਅਕਾਲੀ ਇੱਕ ਨੇ, ਸਮਾਂ ਕਿ ਕਾਂਗਰਸ ਤੇ ਆਪ ਇੱਕ ਨਹੀਂ, ਅੱਡ ਲੜ ਰਹੇ ਨੇ, ਪਰ ਜਿਹੜੀ ਅਸਲੀਅਤ ਹੈ ਉਹ ਇਹ ਹੈ ਕਿ ਬੀਜੇਪੀ ਤੇ ਅਕਾਲੀ ਦਲ ਪੰਜਾਬ 'ਚ ਇਕੱਠੇ ਫਰੈਂਡਲੀ ਮੈਚ ਖੇਡ ਰਹੇ ਨੇ। Thank you.
ਧੰਨਵਾਦ। Thank you.